ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਰੋਤੀ ਦਾ ਜਿਹੜਾ ਗੈਂਗ ਹੈ ਉਸ ਨੂੰ ਬਸਟ ਕਰਨ ਦੇ ਸੰਦਰਚ ਕੀਤੀ ਜਾ ਰਹੀ ਹੈ ਅ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾ ਗੜ ਤਲਾੜਾ ਤੋਂ ਨੇ ਜੋ ਪੇਸ਼ੇਵਜੋ ਆ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੋਤੀ ਦੀਆਂ ਕਾਲਾ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਿੱਚ ਉਹ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਤਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹਨ ਉਹ ਫਰਾਉਤੀ ਦੇ ਰੂਪ ਚ ਦੇਣ ਵਾਸਤੇ ਧਮਕੀਆਂ ਮਿਲੀਆਂ ਅ ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ ਤਿੰਨ ਤਰੀਕ ਦਾ ਮਾਮਲਾ ਹੈ ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾ ਦਿੱਤੀ ਕਿ ਵੀ ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਏ ਧਮਕੀਆਂ ਆ ਰਹੀਆਂ ਨੇ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਤੋਂ ਇੱਕ 315 ਬੋਲ ਗੋਰ ਦਾ ਪਿਸਤਲ ਮੋਟਰਸਾਈਕਲ ਤੇ ਐਕਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਮਿਸਟਰਡ ਉਹ ਰਿਕਵਰੀ ਕੀਤੀ ਗਈ ਹੈ ਇਸ ਦੇ ਵਿੱਚ ਜੋ ਮੁੱਖ ਜੋ ਕਿੰਗਪਿੰਨ ਹੈ ਉਹ ਗੁਰਿੰਦਰ ਸਿੰਘ ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲ ਗੁਰੂ ਹੈ ਇਹ ਜਿਹੜਾ ਗੁਰਿੰਦਰ ਸਿੰਘ ਹੈ ਬੇਸਿਕਲੀ ਇਹ ਡਾਕ ショਪ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ ਉਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ ਤਾਂ ਇੱਥੋਂ ਇਹਨੇ ਆਪਣੀ ਜਿਹੜੀ ਇਹ ਪੂਰੀ ਸਟੋਰੀ ਆਪਨਾ ਪਲੈਨਿੰਗ ਜਿਹੜੀ ਹੈ ਥੋ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟਰੋਟ ਕਰਨ ਵਾਸਤੇ ਹੈ ਉਹ ਲਗਾਏ ਸਨ ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿਮਾ ਇਸੇ ਤਰੀਕੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ 3 ਲੱਖ ਜੋ ਹੈ ਐਕਸਟਰਸ਼ਨ ਬਣੀ ਇਹਨਾਂ ਨੂੰ ਜੋ ਹੈ ਡੇਨਲੀ ਡਾਕ ショਪ ਗਏ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਉਹ ਗ੍ਰਿਫਤਾਰ ਹੋਏ ਨੇ ਉਹਨਾਂ ਤੋਂ ਦੇਸੀ ਪਿਸਟਲ 315 ਬੋਰ ਮੋਟਰਸਾਈਕਲ ਐਕਸਯੂਵੀ ਤੇ throtty ਦੀ ਜਿਹੜੀ ਹੈ 1.5 ਲੱਖ ਰੁਪਏ ਹੋ ਰਿਕਵਰ ਹੋ ਚੁੱਕੇ ਹਨ ਦੋ ਜੋ ਦੋਸ਼ੀ ਨੇ ਸਿਮਰਨਜੀਤ ਸਿੰਘ ਉਰਫ ਸਿਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਹਰਮਾ ਇਹੇ ਫਰਾਰ ਨੇ ਪੁਲਿਸ ਦੀਆਂ ਵੱਖੋ ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ ਇਸ ਦੇ ਵਿੱਚ ਜੋ ਫੋਨ ਹੈ ਜਿਸ ਫੋਨ ਤੋਂ ਇਹਨਾਂ ਨੂੰ ਫਰੋਤੀ ਦੀ ਕਾਲਾਂ ਹੁੰਦੀਆਂ ਸਨ ਉਹ ਸਿਮਰਨ ਉਹ ਰਮਨਦੀਪ ਸਿੰਘ ਦੇ ਫੋਨ ਹੈ ਰਮਨਦੀਪ ਸਿੰਘ ਉਹ ਰਮਾ ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਸਰ ਜਦੋਂ ਫਰੋਤੀ ਦੀ ਰਕਮ ਕੈਂਪੇਨ ਗਈ ਸੀ ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਏ ਤੇ ਉਸ ਟਾਈਮ 3 ਲੱਖ ਰੁਪਏ ਦੇਣ ਗਏ ਤੇ 1.5 ਲੱਖ ਰਿਕਵਰ ਹੋਇਆ 1.5 ਲੱਖ ਇਸ ਤਰ੍ਹਾਂ ਨਹੀਂ ਹੈ ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ ਠੀਕ ਹੈ ਮੈਂ ਸਵਾਲ ਪੁੱਛਦਾ ਜੀ ਇਹਨਾਂ ਸਰਦੂ ਜੀ ਕਹਿੰਦੇ ਪਹਿਲਾਂ ਛੇ ਰੁਪਏ 3 ਲੱਖ ਰੁਪਏ ਦੇ ਦਿੱਤੇ ਬਿਲਕੁਲ ਦੇ ਦਿੱਤੇ 2 ਲੱਖ ਰੁਪਏ ਉਹ ਬਾਕੀ ਜੀ ਜੀ 2 ਲੱਖ ਦਿੰਦੇ ਆ ਬੜਿਆ ਜਾਏ ਉਹ 3 ਲੱਖ ਬਣਿਆ ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਪਿੰਡਰ ਪਿੰਡ ਇਹਨਾਂ ਨੇ ਦੇ ਦਿੱਤੇ ਸੀ ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਅਸੀਂ ਸਾਹਮਣੇ ਲੇਟ ਉਹ ਦੇ ਰਹੇ ਸੀਗੇ ਠੀਕ ਹੈ ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ ਉਹਦੀ ਰਿਕਵਰੀ ਹੋ ਗਈ ਹੈ 1.5 ਲੱਖ 1.5 ਲੱਖ ਉਹਨੂੰ ਕੱਟ ਕੋਈ ਕਲੇਮ ਨਹੀਂ ਕੀਤੀ ਦੀ ਕਿ ਤਾਂ ਵੱਡੇ ਨਹੀਂ ਉਹ ਪਹਿਲਾਂ ਇਹ ਦੇ ਚੁੱਕੇ ਸੀ ਸਰ ਇਹਨਾਂ ਦੇ ਉੱਪਰ ਪਹਿਲਾਂ ਨਾ ਮਾਮਲੇ ਤਰ੍ਹਾਂ ਕੋਈ ਇਦਾਂ ਦੇ ਤੋਪੀ ਮੰਗਣ ਦੇ ਇਦਾਂ ਕਿਸੇ ਗੈਂਗਸ ਬੰਦ ਰੱਖ ਨੇ ਨਹੀਂ ਇਹਦੇ ਵਿੱਚ ਇੱਕ ਦਾ ਦੋ ਦੋ ਬੰਦੇ ਜੀ ਸਾਡੇ ਕੋਲ ਫਿਗਰ ਹੋਏ ਨੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ ਹੈ ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰਦੇ ਪਾਸੇ ਜਿਹੜੇ ਤਿੰਨ ਦਿਨਾਂ ਬਾਅਦ ਬਹੁਤ ਦਿਨਾਂ ਬਾਅਦ ਇਹਨਾਂ ਨੂੰ ਸਰਟ ਕੀਤਾ ਗਿਆ ਕਿ ਕੋਈ ਪੁਲਿਸ ਦੀ ਮਦਦ ਉਹਦੋਂ ਉਹਨਾਂ ਨੇ ਸਿਰਫ ਉਹੋ ਕਹਿ ਦਿੱਤੇ ਮਨ ਲੈ ਉਹ ਵੀ ਕੰਪਲੀਟ ਨਹੀਂ ਕਰਵਾਇਆ ਨਹੀਂ ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ ਇਹ 3 ਅਗਸਤ ਦੀ ਗੱਲ ਹੈ ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਿਹੜਾ ਜਿਹੜਾ ਕੋਈ ਮੁੰਡਾ ਉਹ ਜਿਹੜਾ ਇਹ ਕਹਿੰਦਾ ਕਿਸੇ ਗੈਂਗ ਦੇ ਨਾਲ ਹੈਗਾ ਅਗਰ ਨਹੀਂ ਸਰਦਾਰ ਤੇ ਆਇਆ ਕਿੱਸਾ ਬਣੇ ਦੇਖੋ ਜੀ ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲਦੀ ਹੈ ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ ਉਹਨਾਂ ਦੀ ਦੁਕਾਨ ਜਿਹੜੀ ਆ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ। ਤੋਂ ਇਹਨੂੰ ਲੱਗਦਾ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਏ ਤੇ ਇਹਨਾਂ ਤੋਂ ਪੈਸੇ ਜਿਹੜੇ ਆ इजीली ਜਿਹੜਾ ਹੈ ਉਹ ਐਕਸਟਰੋਟ ਕੀਤੇ ਜਾ ਸਕਦੇ। ਉਹਨੇ ਉਹ ਪਲਾਨੀ ਜਿਹੜੀ ਆ ਉੱਥੇ ਬਣਾਈ ਸੀ। ਆ ਜਿਹੜੇ ਤਿੰਨ ਬੰਦੇ ਜਿਹੜੇ ਨਵੇਂ ਇਹਨਾਂ ਤੇ ਕੋਈ ਮਾਮਲਾ ਦਰਜੀ ਜਿਹੜੀ ਨਹੀਂ ਇਹਨਾਂ ਦੇ ਖਿਲਾਫ ਜੋ ਹੈ ਅਜੇ ਅਸੀਂ ਸਾਡੀ ਤਫ਼ਤੀਸ਼ ਚੱਲਦੀ ਹੈ। ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣੇ ਆਇਆ। ਬਾਈਂਡਰੀ ਨਹੀਂ ਤਿੰਨ ਤਰੇ ਅਸੀਂ ਇਮੀਡੀਏਟਲੀ ਪarcha ਦਰਜ ਕਰਕੇ ਕਿਉਂਕਿ ਮਾਮਲਾ سنگੀਨ ਸੀ ਐਕਸਟਰਸ਼ਨ ਦਾ ਸੀ ਤੇ ਕਿਉਂਕਿ ਇਹ ਜੋ ਲੋਕਲ ਲੋਕ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਂ ਤੇ ਆਮ ਲੋਕਾਂ ਤੋਂ ਫਰੋਤੀਆਂ ਮੰਗ ਕੇ ਜੋ ਹੈ ਈਜ਼ੀ ਮਨੀ ਜੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ ਇਹ ਬਸ